ਉਹ ਕਹਿੰਦੇ ਠੀਕ ਹੈ, ਚਲੋ ਇਹ ਪਾਣੀ ਜੇ ਤਾਜ਼ਾ ਵਾ, ਪਰ ਫੇਰ ਵੀ ਜੇ ਤੁਹਾਨੂੰ ਜ਼ਿਆਦਾ ਪੁਰਾਣਾ ਮਿਲਦਾ ਨਾ ਕਿਤੇ, ਜਾਲਾ ਜੂਲਾ ਬਣਿਆ ਵਿੱਚ, ਸ਼ੱਕ ਪੈਂਦਾ ਵਿੱਚ ਲਾਰਵੇ ਦਾ, ਤੇ ਫਿਰ ਸਾਰਾ ਪਾਣੀ ਢਲਾ ਕੇ ਇਹਨੂੰ ਧੁੱਪੇ ਰੱਖਣਾ ਬਰਤਨਾਂ ਨੂੰ ਕਰ ਦੋ ਸਾਰਾ ਟੇਢਾ।
ਸਾਰਾ।
ਜ਼ਹਿਰਾ ਖਲੋਤੋਂ ਸਾਰਾ ਹੋਰ ਬਣ ਜਾਂਦਾ ਲੱਗ।
ਹਾਂ।
ਕੋਈ ਨਹੀਂ, ਹੁਣ ਡੋਲ ਦੋ ਤੁਸੀਂ, ਹਾਂ ਨਹੀਂ ਗਾ, ਹਾਂ ਨਹੀਂ ਗਾ, ਨਹੀਂ ਗੰਦੇ ਦੀ ਗੱਲ ਵੱਖਰੀ ਆ, ਲਾਰਵਾ ਨਾ ਹੋਵੇ ਬਸ।
ਆਹੋ ਗੰਦਾ।
ਇਹ ਭਾ ਬਹੁਤ ਧਿਆਨ ਨਾਲ, ਇਹ ਭਾਜੀ ਪੁਰਾਣੇ ਬੰਦੇ ਬਹੁਤ ਤਜਰਬੇਕਾਰ ਆ।
ਨਹੀਂ ਨਹੀਂ ਹੈ।
ਹਾਂ।
ਠੀਕ
ਤੁਹਾਨੂੰ ਲੱਗਦੀ ਗੱਲ ਐਵੇਂ ਐਵੇਂ ਨਹੀਂ ਕਿ ਇਹ ਬੜੀ ਵੱਡੀ ਗੱਲ ਆ,
ਠੀਕ ਆ, ਵਾਕਈ ਠੀਕ ਆ। ਨਹੀਂ ਹੈ ਗੱਲ ਜਿਹੜੀ ਤੁਹਾਨੂੰ ਦੱਸੀ, ਮੈਂ ਧਿਆਨ ਚ ਨਹੀਂ ਗਈ।
ਮੱਛਰ ਪੈਦਾ ਹੀ ਹੋਣਾ ਉਹਨਾਂ।
ਕਿਉਂਕਿ ਇਹ ਆ- ਆਪਾਂ ਨੂੰ ਇਹਨਾਂ ਬਰੀਕੀਆਂ ਵਾਲਾ ਆਪਾਂ ਜਾਂਦੇ ਨਹੀਂ ਕਿ ਫਰਿੱਜ ਦੇ ਪਿਛਲੇ ਪਾਸੇ ਟਰੇ ਵਾਲੇ ਕਦੀ ਚੈੱਕ ਨਹੀਂ ਕਰਦੇ।
ਹਾਂ।
ਇਹਦੇ ਵਿੱਚ ਹੀ ਬਣ ਗਿਆ ਤੇ ਆਪਾਂ ਆਖਦੇ ਨੇ ਬਾਹਰ ਤੁਰੇ ਫਿਰਦੇ ਮੱਛਰ ਕਿੱਥੋਂ ਲੜ ਗਿਆ, ਮੱਛਰ ਘਰੋਂ ਲੜ ਜਾਂਦਾ। ਹੁਣ ਆ ਜਿਹੜਾ ਮਹੀਨਾ ਇਹਦੇ ਵਿੱਚ ਟਰੇ ਦੇ ਵਿੱਚ ਆ ਜਾਂਦਾ, ਜਦੋਂ ਇਹਦੇ ਵਿੱਚ ਆ ਗਿਆ, ਇਹਦੇ ਵਿੱਚ ਖੜਾ ਰਹਿੰਦਾ, ਇਹ 'ਚ ਫਿਰ ਮੱਛਰ ਦੀ ਪੈਦਾਇਸ਼ ਹੋ ਜਾਂਦੀ, ਲਾਰਵਾ ਬਣ
ਹਾਂ। ਹਾਂਜੀ, ਇਹਦੀ ਆ ਜਾਂਦਾ। ਹਾਂਜੀ ਹਾਂਜੀ।
ਆ ਵੇਖ ਲਓ, ਦੋਈ ਬੰਨੀ ਹੈ, ਪਹਿਲਾਂ ਪਾਣੀ ਆ ਗਈ।
ਜਾਂਦਾ ਵਾ। ਹੁਣ ਇਹ ਭਾਵੇਂ ਪਾਣੀ ਦਾ ਇੱਕ ਬੂੰਦ, ਇੱਕ ਚ- ਇੱਕ ਚਮਚਾ ਵੀ ਪਾਣੀ ਨਾ, ਉਹ 'ਚ ਵੀ ਮੱਛਰ ਦੀ ਪੈਦਾਇਸ਼ ਹੋ ਸਕਦੀ ਆ।
ਆਹ। ਹਾਂ ਹਾਂ ਹਾਂ।
ਹੁਣ ਇਹਦੇ ਵਿੱਚ ਵੇਖੋ ਪਾਣੀ ਆ।
ਹਾਂ।
ਸਭ ਤੋਂ ਪਹਿਲਾਂ ਆਪਾਂ ਜਦੋਂ ਚੈੱਕ ਕਰਨਾ, ਸ਼ੂ ਲਾਉਣਾ ਵਾ, ਬਟਨ ਬੰਦ ਕਰਨਾ, ਹੱਥ ਨਾ ਲੱਗੇ, ਕਰੰਟ ਨਾ ਪੈ ਜੇ।
ਹਾਂਜੀ।
ਫਿਰ ਜਿਹੜੀ ਆ ਫਰਿੱਜ ਦੀ ਵੇਸਟ ਵਾਧੂ ਪਾਣੀ ਵਾਲੀ ਟਰੇ ਆਪਾਂ ਨੂੰ
ਹਾਂਜੀ।
ਵੀਡੀਓ ਦੇ ਨਾਲ ਪਰਲਾ
ਆ ਆ ਲਓ, ਆ ਵੀ ਫਰਿੱਜ ਦੀ ਆ, ਵੇਖੋ ਆ ਜਿਹੜੀ ਟਰੇ ਸੀ, ਬਿਜਲੀ ਬੰਦ ਹੋ ਜਾਂਦੀ ਆ ਤੇ ਬਰਫ਼ ਦਾ ਪਾਣੀ ਜਿਹੜਾ ਇਸ ਬੈਗ ਵਾਲਾ ਸਾਰਾ ਵੇਸਟ ਪਾਣੀ ਟਰੇ ਦੇ ਵਿੱਚ ਜਮ੍ਹਾਂ ਆਇਆ ਵਾ।
ਸਾਰੀ ਭਰੀ ਪਈ।
ਹੁਣ ਆ ਸਾਡੇ ਬਰੀਡਿੰਗ ਚੈੱਕਰ ਸਾਹਿਬ ਆਏ ਆ, ਇਹਨਾਂ ਨੇ ਸਾਰਾ ਵੇਖੋ ਚੈੱਕ ਕੀਤਾ ਵਾ ਤੇ ਪਾਣੀ ਵਿੱਚ ਜਮ੍ਹਾਂ ਵੇਖਣ ਡਿਆ ਵੀ ਕਿਤੇ ਲਾਰਵਾ ਤੇ ਨਹੀਂ। ਚਲੋ ਅਜੇ ਸੰਭਾਵਨਾ ਨਹੀਂ ਗੀ ਲਾਰਵੇ ਦੀ। ਹੁਣ ਇਹ ਨ- ਪਾਣੀ ਡੋਲ ਦੋ ਬਾਈ ਬਾਹਰ।
ਇੱਕੋ ਮਿੰਟ।
ਹਾਂ, ਇੱਕ ਵਾਰ ਚੈੱਕ ਕਰ ਲਓ ਚੰਗੀ ਤਰ੍ਹਾਂ। ਟਾਰਚ ਵੀ ਹੈਗੀ ਤੁਹਾਡੇ ਕੋਲ। ਆ ਵੇਖੋ ਇਹਨਾਂ ਦੇ ਕੋਲ ਪੇਚਕਸ ਵੀ ਆ। ਟਾਰਚ ਕਿੱਥੇ ਭਾਈ ਤੁਹਾਡੀ? ਟਾਰਚ ਵੀ ਹੈਗੀ ਕੋਲ ਤੁਹਾਡੇ।
ਆ ਆਵੇ ਪਈ, ਉਹ ਮੈਂ ਖੋਲਣ ਡਿਆ ਪਿਆ ਨਾ।
ਆ ਆ ਆ ਸਾਧਨ ਯਾਰ ਕੋਲ ਰੱਖਿਆ ਕਰੋ। ਆ ਵੇਖੋ ਟਾਰਚ ਵੀ ਇਹਨਾਂ ਦੇ ਕੋਲ ਹੈ ਜੀ, ਸਾਰਾ ਚੰਗੀ ਤਰ੍ਹਾਂ ਚੈੱਕ ਕਰ ਰਿਹਾ ਆਪਣਾ। ਠੀਕ ਹੈ, ਇਸ ਤਰ੍ਹਾਂ ਪੂਰਾ।
ਪਰ ਸਾਨੂੰ ਇਹ ਜਿਹੜੇ ਸ਼ੀਟਾਂ ਦੇ ਫਿਰ ਵੀ ਹਾਂ ਲਿਖਿਆ ਰਹਿੰਦੇ ਆ।
ਪਰ ਵੇਖੋ ਇਹ ਨਾ ਚੀਜ਼ਾਂ ਲੁਕੀਆਂ ਰਹਿ ਜਾਂਦੀਆਂ ਫਰਿੱਜ ਦੇ ਪਿੱਛੇ, ਆਪਾਂ ਧਿਆਨ ਨਹੀਂ ਮਾਰਦੇ। ਇਹ ਕੰਧ ਨਾਲ ਲੱਗੀ ਹੁੰਦੀ ਆ, ਕੰਧ ਤੋਂ ਥੋੜੀ ਜਿਹੀ ਹਟਵੀਂ ਹੋਵੇ, ਹਫ਼ਤੇ 'ਚ ਇੱਕ ਵਾਰੀ ਧਿਆਨ ਮਾਰਦੇ ਰਹੋ, ਇਹਨੂੰ ਸਫਾਈ ਕਰਦੇ ਰਹੋ।
ਹਾਂ ਹਾਂ
ਇਹ ਪਾਣੀ ਬਾਹਰ ਕੱਢ ਕੇ ਟਰੇ ਸੁਕਾ ਕੇ ਫਿਰ ਪਾ ਲਓ। ਫਿਰ ਕਈ ਵਾਰੀ ਆਪਾਂ ਆਖਦੇ ਨੇ ਮੱਛਰ ਕਿੱਥੋਂ ਲੜ ਗਿਆ, ਮੱਛਰ ਘਰੋਂ ਹੀ ਲੜ ਜਾਂਦਾ ਸਾਫ ਮੋਰਚੇ ਤੋਂ ਹੀ।
ਠੀਕ। ਬਸ ਇਹਦਾ ਧਿਆਨ ਹੀ ਨਹੀਂ ਹੈ, ਧਿਆਨ ਦੇ ਵਿੱਚ ਨਹੀਂ ਹੈਗਾ।
ਇਹਦੇ ਵਿੱਚ ਆਪਾਂ ਜੇ ਤੁਹਾਨੂੰ ਜਾਪਦਾ ਨਾ ਫਰਨੈਲ ਦੀ ਗੋਲੀ ਕੱਪੜਿਆਂ 'ਚ ਰੱਖਣ ਲਈ ਪੀਸ ਕੇ, ਇਹ ਟਰੇ 'ਚ ਆ ਜੂਨ ਜੁਲਾਈ ਅਗਸਤ ਆ ਆ ਜਿਹੜੇ ਨੌਵੇਂ ਦਸਵੇਂ।
ਅੱਛਾ।